ईडी सीडी जो मर्जी आ जाए, जब चाहे मेरे बैंक बैलेंस चेक हो जाए, कुछ भी चेक हो जाए।
ਤੱਕ ਪਾਸਟਰ ਜੀ, ਜਿਹਨੂੰ income tax ਦਾ ਇੰਨਾ ਡਰ ਆ ਨਾ, ਤੇ ਇਹ ਫੌਜੀਆਂ ਦੇ ਅਕਾਊਂਟਾਂ ਦੇ ਵਿੱਚ ਵੀ ਪੈਸੇ ਜਮ੍ਹਾਂ ਕਰਵਾਉਂਦਾ ਆ।
ਓਏ ਤੇਰਾ ਭਲਾ ਜੇ, ਕਿੱਦਾਂ?
ਫੌਜੀਆਂ ਦੇ ਅਕਾਊਂਟ ਲੈ ਕੇ ਉਹਨਾਂ ਵਿੱਚ ਪੈਸੇ
ਮਤਲਬ ਕੈਸ਼ ਜਿਹੜਾ ਉਹ ਇਧਰੋਂ ਉਧਰੋਂ ਲੁੱਟਿਆ ਇੱਕ ਨੰਬਰ ਚ ਕਰਨ ਲਈ
ਉਹ ਟ੍ਰਾਂਸਫਰ ਕਰਦੇ ਉਹਨਾਂ ਦੇ।
तो ये एक नंबर पर है सारा कुछ, क्योंकि ये सारे हमने डॉक्यूमेंट्स तैयार रखे हैं।
ਮਤਲਬ ਟੈਕਸ ਚ ਨਾ ਫੜਿਆ ਜਾਵੇ।
ਹਾਂਜੀ।
ਦੇਖੋ, ਇੱਕ ਰੱਬ ਦਾ ਦਾਸ ਚੋਰ ਹੋ ਸਕਦਾ? ਰੱਬ ਦਾ ਦਾਸ ਚੋਰ ਹੋ ਸਕਦਾ?
ਕਦੇ ਵੀ ਨਹੀਂ।
ਪਰ ਕਾਹਦੀ ਚੋਰੀ ਕੀਤੀ ਜਾ ਰਹੀ?
ਟੈਕਸ ਦੀ।
ਵੀ ਜਿਹੜਾ ਆ ਰਿਹਾ ਆ ਮਾਲ ਇਕੱਠਾ ਕਰਕੇ ਫੌਜੀਆਂ ਦੇ ਖਾਤੇ 'ਚ ਪਾਇਆ ਜਾ ਰਿਹਾ ਤੇ ਕਹਿਤਾ ਤੁਸੀਂ ਕੱਢ ਦਿਓ।
ਦਿਓ।
ਪਾਸਟਰ ਜੀ ਕਹਿੰਦੇ ਹੁੰਦੇ ਸੀ ਕਿ ਥੋੜਾ ਟਾਈਮ ਤੁਸੀਂ ਇਹਨਾਂ ਨੂੰ ਆਪਣੇ ਅਕਾਊਂਟ ਦੇ ਵਿੱਚ ਰੱਖ ਲਓ, 5-6 ਦਿਨਾਂ ਬਾਅਦ ਮੈਂ ਤੁਹਾਡੇ ਕੋਲ ਲੈ ਲਾਂਗਾ। ਏਦਾਂ ਹੀ ਕਹਿੰਦੇ ਸੀ।
ਸਾਡਾ ਜੀ ਨਹੀਂ ਸੀ ਕਰਦਾ ਇਹ ਚੀਜ਼ ਅੱਗੇ ਲਿਆਉਣ ਨੂੰ, ਪਰ ਹੁਣ ਤੇ ਅੱਜ ਤੇ ਇਹ ਗੱਲ ਤੁਰ ਪਈ ਗਵਾਹੀ ਦੀ। ਇੱਕ ਝੂਠੀ ਕਹਿੰਦੇ ਗਵਾਹੀ ਦਿੱਤੀ, ਉਹ ਝੂਠੀ ਗਵਾਹੀ ਨਹੀਂ ਆ, ਉਹ ਸੱਚੀ।
बाइबल पर हाथ रखकर उसे बुलवाओ जे अगर मैंने बात झूठ मांगी है। उन्होंने मीटिंग की होगी अपने लोगों के साथ, इसीलिए ऐसा करवा रहे हैं ये लोग इतनी।
ਉਹ ਵੀ ਉਹ ਵਰਖਲਾਫ ਉਠਾਇਆ ਜਾਣ ਡਿਆ ਵਾ। ਸਾਨੂੰ ਪਤਾ ਵਾ ਜਿਹੜੇ ਸਾਡੇ ਕੋਲ ਆਉਂਦੇ।
ਗਵਾਹੀ ਆ।
ਸੁਣ ਲਓ।
ਤੇ ਮੈਨੂੰ ਤੇ ਮੇਰੀ ਬੇਟੀ ਨੂੰ ਇੰਨਾ ਇਜ਼ਹਾਰ ਕਰਦਾ ਰਿਹਾ ਸੀ ਨਾ।
ਪਾਸਟਰ ਜੀ ਨੂੰ ਚਾਰ ਵਾਰਨਿੰਗ ਦਿੱਤੀਆਂ, ਚਾਰ ਪੰਜ ਵਾਰੀ ਬੋਲਿਆ, ਪਰ ਪਾਪਾ ਇੱਕੋ ਗੱਲ ਕਹਿੰਦੇ ਹੁੰਦੇ ਸੀ, ਬੇਟਾ ਆਪਾਂ ਇਹਨੂੰ ਕੁਛ ਨਹੀਂ ਕਹਿਣਾ, ਇਹ ਸੁਧਰ ਜੂਗਾ। ਲੇਕਿਨ ਹੁਣ ਅਸੀਂ ਇਹਦੇ ਥਰੂ ਆਪਣੇ ਸੰਤ ਜੀ ਨੂੰ ਨਹੀਂ ਗੱਲਾਂ ਕਰਾਉਣੀਆਂ। ਅੱਜ ਸਾਡਾ ਮਕਸਦ ਇੱਥੇ ਖਲੋ ਕੇ ਇਹੀ ਆ ਕਿ ਅਸੀਂ ਇਹਦਾ ਸੱਚ ਸਾਹਮਣੇ ਲੈ ਕੇ ਆਉਣਾ ਸਾਰੇ ਵਰਲਡ ਦੇ ਸਾਹਮਣੇ। ਇਹ ਲੋਕਾਂ ਨੂੰ ਲੁੱਟਦਾ ਪਿਆ।
ਸਾਨੂੰ ਮਾਵਾਂ ਧੀਆਂ ਨੂੰ ਇੱਕ ਹੀ ਗੱਲ ਕਹਿੰਦਾ ਹੁੰਦਾ ਸੀ, ਉਹਨਾਂ ਦੇ ਮਗਰ ਨਾ ਲੱਗਿਓ। ਤੇ ਮੈਂ
है ना? तो मैं ये कहना चाहता हूँ, उसकी प्रार्थना से भी नहीं तुम बच पाओगे फिर।
ਇਹਦੇ ਨਾਲ ਚੈਲੰਜ ਕਰਦੀ ਆ ਇਹ ਬੇਟੀ ਦੇ ਸਾਹਮਣੇ।
ਅੱਜ ਅਸੀਂ ਖੁੱਲ੍ਹੇ ਮਾਹੌਲ challenge ਕਰਦੇ ਆ।
ਭਾਵੇਂ 10 ਦੁਸ਼ਟ ਲਾਇਆ, ਮੇਰੀ ਬੇਟੀ ਚੁਟਕੀ ਚ 10 ਦੁਸ਼ਟਾਂ ਨੂੰ ਕੱਢ ਕੇ ਬਾਹਰ ਰੱਖ ਦੇਗੀ। ਅਸੀਂ ਸਾਮਰਥੀ ਲੋਕ ਆ, ਸਾਮਰਥ ਨਾਲ ਭਰੇ ਹੋਏ ਲੋਕ ਆ ਅਸੀਂ।
ਕਹਿੰਦੇ।